ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਹੋ ਗਿਆ ਇੱਕ ਸੌ ਚਾਰ ਦਿਨ, ਦਿਨ ਬ ਦਿਨ ਵੱਧਦੇ ਹੀ ਜਾ ਰਹੇ ਆ। ਤੇ ਮੁੰਡੇ ਅੱਜ ਫੇਰ ਆਏ ਆ। ਤੇ ਅੱਜ ਭਾਜੀ ਕਹਿੰਦਾ ਸ਼ਨੀਵਾਰ ਆ ਤੇ ਸੁਪਰ ਸੈਚਰਡੇ ਕਰਦੀ ਅੱਜ ਇਹਨਾਂ ਦੇ ਗਰਾਊਂਡ ਲਵਾ ਦਿੱਤੀ ਜਾਵੇ ਗੱਭਰੂਆਂ ਨੇ। ਤੁਸੀਂ ਪਿੱਛੇ ਵੇਖ ਸਕਦੇ ਆ, ਭਾਜੀ ਤਿਆਰੀ ਕਰਾ ਰਹੇ ਆ ਗਰਾਊਂਡ ਲਾਉਣ ਦੀ ਗੱਭਰੂਆਂ ਨੂੰ, ਤੇ ਦਿਖਾਉਣੇ ਤੁਹਾਨੂੰ ਅੱਗੇ ਵਲੌਗ 'ਚ। ਵੀ ਦੇ ਕੋਈ ਕਬੱਡੀ ਕਿ ਨਹੀਂ? ਕੱਲ ਦਾ ਲਿੱਦੇ ਜੀ ਵੇਖ ਲਾ, ਕੋਈ ਨਿਗਾ ਬੇ ਰੇਡ ਮੋੜੀ ਗਈ। ਮੋੜੀ ਕੋਈ ਰੇਡ ਕਿ ਨਹੀਂ?
ਮੋੜੀ ਆ ਕੱਲ,
ਕੋਈ ਰੇਡ ਨਹੀਂ ਮੋੜੀ।
ਮੋੜੀ ਗੱਲ
ਓ ਮੋਲੀ ਮੋਲੀ ਕੀ ਮੋਲੀ ਮੋਲੀ ਕੋਈ ਲੇਦ ਕੋਟੀ ਨੇ ਰੇਡ ਮੋੜੀ ਕੋਈ ਕੱਲ ਦੀ?
ਮੋੜੀ।
ਅੱਜ ਕੋਟੀ ਜੱਫੇ ਲਾਈ ਜਾਂਦਾ ਤੈਨੂੰ ਤਾਂ। ਉਹ ਦੇਖ ਲੋ ਗੱਭਰੂ ਆਉਂਦੇ ਕਿ ਨੱਚਦੇ। ਚੱਲ ਸਹਿਜ, ਇੱਕ ਬੰਦੇ ਬਾਅਦ ਕਬੱਡੀ ਤੂੰ ਪਾਉਣੀ, ਤੁਹਾਡਾ ਟਾਈਮ ਹੋ ਜਾਂਦਾ, ਅੱਗੇ ਆ ਜਾ।
ਛੁੱਟੀ ਅੱਜ।
ਛੁੱਟੀ ਆ? ਉਹ ਬੱਲੇ ਤੇਰੇ, ਆ ਛੁੱਟੀ ਆ ਤੈਨੂੰ ਅੱਜ, ਫੇਰ ਵੇਖੀ ਤੇਰੀਆਂ ਤਸੱਲੀਆਂ ਹੁੰਦੀਆਂ। ਲਓ ਜੀ, ਹਿੰਦਪਾਲ ਲੱਗਾ ਵਾ ਤੇ ਕਹਿੰਦੇ ਦੱਲੂ ਪਾਲਾ ਤੇ ਜਲਾਲਪੁਰੀ ਵਾਲਾ ਬਾਬਾ ਕਹਿੰਦੇ ਅੱਜ ਛਾਉਣ ਨੂੰ ਫਿਰਦਾ ਹੀ। ਚੱਲ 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 ਚੱਲ, ਆ ਗਿਆ ਆ ਗਿਆ ਆ ਗਿਆ, ਇਦਾਂ ਹੀ ਇਦਾਂ ਹੀ। ਪਾਲਾ ਕਹਿੰਦਾ ਇਦਾਂ ਕਿੱਦਾਂ ਆ ਜਾਊਗਾ? ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਲ ਵੀ ਜੋਤਿਆ, ਪਾ ਗਰੀਸ ਮਾੜੀ ਜਿਹੀ ਗੱਡੀ 'ਚ। ਚੱਕ ਵੀ ਜੋਤਾ ਆ ਗਿਆ ਰੇਡ ਤੇ। ਚੱਲ ਵੀ ਚੱਲ ਵੀ ਝੋਟਿਆ ਚੱਲ, ਸ਼ਾਬਾਸ਼। ਹਿੰਦੇ ਇਹਨੂੰ ਅੱਗੇ ਕਰਾਉਣਾ ਡੋਜ ਤੇ, ਇੱਥੇ ਨੀ ਦਾ ਮਾਰਨਾ ਇਹਨੂੰ, ਡੋਜ ਤੇ ਕਰਾਓ ਇਹਨੂੰ, ਡੋਜ ਤੇ। ਪਹਿਲਾਂ ਇਹਨੂੰ ਡੋਜ ਮਾਰਨੀ ਦੱਸੋ ਇਹਨੂੰ ਕਿੱਦਾਂ ਮਾਰਨੀ ਆ। ਬਾਬਾ ਛੱਡ ਦੇ ਛੱਡ ਦੇ ਇਹਨੂੰ, ਡੋਜ ਤੇ ਕਰਾ, ਡੋਜ ਤੇ ਕਰਾ ਜਾ। ਚੱਲ ਚੱਲ, ਡਿੱਗ ਨਾ ਡਿੱਗ ਨਾ। ਸਹਿਜ ਤੇ ਮੰਗਲ ਕਰਾਉਣਾ ਅੱਜ। ਨਹੀਂ ਨਹੀਂ, ਅੱਜ ਕਰਾਉਣੀ ਆ ਅੱਜ। ਚੱਲ ਚੱਲ ਚੱਲ। ਮੇਰੀ ਤੇ ਸਾਗਰ ਦੀ ਛਿੰਝ ਵਾ। ਸਹੀ ਹੈ ਸਾਗਰ? ਉਹ ਵੇ ਕਹਿੰਦਾ ਡਰਦਾ ਨੀਗਾ, ਕਹਿੰਦਾ ਭਾਵੇਂ ਗੋਡੇ ਹਿੱਲੇ ਹੋਏ ਆ, ਛੱਡਣਾ ਨਹੀਂ ਕਹਿੰਦੇ ਜਿੰਮ ਜੁਮ ਵਾਲਾ ਜਿਹੜਾ ਮਰਜ਼ੀ ਆ ਜਾਵੇ ਅੱਜ।
ਅੱਜ ਟੁੱਟ ਜੂ ਸਾਰਾ ਜਿਹਾ।
ਅੱਜ ਟੁੱਟ ਜੂ ਸਾਰਾ ਕੁਛ। ਬੰਦੇ ਘਟ ਗਏ ਨਾ ਅੱਜ, ਬੰਦਿਆਂ ਜ਼ੋਰ ਹੀ ਬੜਾ ਕਰਾਤਾ। ਕੋਟੀ ਤੂੰ ਕੀ ਬਾਵਾਂ ਜੀਆਂ ਕਰੀ ਜਾਂਦਾ ਏਦਾਂ? ਸਹਿਜ ਦੀ ਸਾਈਕਲ ਉਰੇ ਆ। ਸਹਿਜ ਕੀ ਕੀਤਾ ਨੇ ਤੇਰੇ ਸਾਈਕਲ ਨਾਲ? ਉਰੇ ਆਓ ਦੋਵੇਂ ਜਾਣੇ। ਲਓ ਵੀ ਇਹਨੇ ਸਹਿਜ ਦਾ ਸਾਈਕਲ ਖਰਾਬ ਕਰਤਾ ਕੋਟੀ ਨੇ।
ਝੂਠ ਮਾਰਦਾ ਖੋਤੇ ਲਾ ਕੇ ਨਾ ਮੇਰਾ ਲਾਤਾ।
ਉਹ ਕਹਿੰਦਾ ਇਹ ਮੇਰੀ ਬ੍ਰੇਕ 'ਚ ਸਰੋਂ ਦਾ ਤੇਲ ਪਾਤਾ, ਸਾਰੇ ਸਾਈਕਲ ਦੀ ਨਵੇਂ ਦੀ ਜੱਖਣਾ ਵੱਢਤੀ ਆ।
ਨਹੀਂ ਹਨਾ, ਉਹ ਜਿਹੜੀ ਡਿਕਸ ਨਹੀਂ, ਡਿਕਸ ਬਚ ਗਈ, ਇਹਨੇ ਬ੍ਰੇਕ 'ਚ ਬ੍ਰੇਕ ਦਾ ਕੰਮ ਹੋ ਗਿਆ।
ਕਰਤਾ ਬ੍ਰੇਕ ਦਾ ਕੰਮ।
ਉਹਦੀਆਂ ਹੁਣ ਲੈਦਣਾ ਪੈਣੀਆਂ ਨਵੀਆਂ ਅੱਜ ਲਾ ਕੇ।
ਝੂਠ ਕਾਹਤੋਂ ਮਾਰਦਾ?
ਭਾਵੇਂ ਘਰੇ ਪੁੱਛਿਆ ਉਹਦੇ ਹਨਾ, ਪਾਪੇ ਨੇ ਚੈਨ ਕੱਸ ਕੇ ਦਿੱਤੀ ਇਹ ਹਨਾ। ਮੈਂ ਕਹਿ ਮੈਨੂੰ ਕਹਿੰਦਾ ਸਾਈਕਲ ਹੀ ਚਲਾਉਣ ਲਈ ਦੇ, ਮੈਂ ਕਿਹਾ ਲੈ ਲਾ। ਇਹ ਬਾਅਦ ਚੋਂ ਗੇੜਾ ਗੂੜਾ ਕੱਢ ਕੇ ਆਇਆ, ਉਹ ਵੇਲਾ ਹੁਣ ਹੱਸਦਾ ਉਹ ਵੇਲਾ। ਠੀਕ ਆ, ਬਾਅਦ ਚੋਂ
ਤੂੰ ਉਹਦਾ ਸਾਈਕਲ ਖਰਾਬ ਕਰਤਾ ਨਵਾਂ ਹੀ।
ਇਹਨੇ ਝੂਠ ਮਾਰਿਆ।
ਝੂਠ ਕਾਹਤੋਂ ਮਾਰਿਆ?
ਬਾ ਮੈਂ ਤੂੰ ਮੇਰੀ ਸਾਈਕਲ ਹੀ ਮੈਂ ਹੀ ਖਰਾਬ ਕਰ
ਰੋਈ ਆ ਸਾਡੇ ਵੱਲੋਂ, ਤੂੰ ਹੀ ਸਾਈਕਲ ਖਰਾਬ ਕੀਤਾ ਵਾ,
ਤੇ ਮੈਂ
ਓਏ।
ਬੇੜਾ ਗਰਕ ਕਰਤਾ ਇਸ ਨਵੇਂ ਸਾਈਕਲ ਦਾ ਤੂੰ।
ਮੈਂ ਕਿਹਾ ਆਹ ਕੀ ਕੀਤਾ, ਬ੍ਰੇਕ ਲੱਗਦੀ ਨਹੀਂ ਬਾਂਦਰਾ ਜਿਹਾ। ਬਾਅਦ ਚੋਂ ਇਹਨੇ ਦੱਸਿਆ, ਮੈਂ ਹਨਾ ਮਾੜਾ ਜਿਹਾ ਉਂਗਲੀ ਨੂੰ ਜਿੱਦਾਂ ਆਪਾਂ ਸਿਰ ਨੂੰ ਨੀ ਲਾਈਦਾ ਤੇਲ ਉਦਾਂ ਏਦਾਂ ਏਦਾਂ ਕਰਕੇ ਲਾ ਡਿਕਸ ਨੂੰ।
ਹਾਂ ਹਾਂ ਲਾਇਆ ਨਾ, ਝੂਠ ਨਹੀਂ ਮਾਰਨਾ, ਜੇ ਲਾਇਆ ਤੇ ਲਾਇਆ ਵਾ। ਆਪਾਂ ਕੁਛ ਨਹੀਂ ਕਹਿਣਾ ਤੈਨੂੰ, ਕੁਛ ਨਹੀਂ ਕਹਿਣਾ ਆਪਾਂ ਤੈਨੂੰ।
ਇਹਨੇ ਮੇਰੇ ਕੋਲ ਨਜ਼ਰ ਦਾ ਕਾ ਮੈਂ ਨਹੀਂ ਲਾਇਆ, ਇਹਨੇ ਲਾਇਆ।
ਨਹੀਂ ਨਹੀਂ ਤੂੰ ਦੱਸ ਲਾਇਆ ਸੀ ਤੇ ਫੇਰ ਆਪੇ ਲੱਗ ਗਿਆ।
ਤੇ ਮੈਂ ਕਮਲਾ, ਮੈਂ ਆਪਦੀ ਸਾਈਕਲ ਆਪੇ ਖਰਾਬ ਕਰ ਲਈ।
ਹਾਂ, ਇਹਦੇ ਡਿਕਸ ਢਿੱਲੀ ਸੀ ਨਾ ਕਿਸਾਨ ਤੱਕ।
ਇਹਦੀ ਤੇ ਇਹਦੀ ਤੇ ਡਿਸਕ ਲੱਗੀ ਨਹੀਂ ਕਿਤੇ, ਇਹਦੇ ਤਾਂ ਆਹ ਵਾ ਪੇਟ ਮਸਲਾ ਇਹ।
ਉਹ ਸੱਚ ਸੱਚ ਇਹਦੀ ਸੈਲੀ ਦੇ ਡਿਕਸ ਹਨਾ ਪਿਛਲੀ ਲੱਤ ਢਿੱਲੀ ਸੀ। ਇਹਨੇ ਮੈਨੂੰ ਕਿਹਾ ਤੇਲ ਲਿਆ ਬਾਥਰੂਮ ਚੋਂ, ਮੈਂ ਕਿਹਾ ਲੈ- ਹਲੇ ਫੜ, ਇਹਨੇ ਖੋਲ ਲਿਆ।
ਆਵੇ ਆਹ ਗੱਲ ਇਹਨੇ ਆਪਦੇ ਵੱਲੋਂ ਬਣਾਈ ਆ ਆਹ, ਠੀਕ ਆ।
ਅੱਛਾ
ਮੈਂ ਬਾਅਦ ਚ ਕਿਹਾ ਚੱਲ ਆਇਆ ਆਪਾਂ ਸਾਈਕਲ, ਇਹ ਮੈਨੂੰ ਕਹਿੰਦਾ ਆਵਾਜ਼ ਕਰਦੀ ਆ। ਮੈਂ ਕਿਹਾ ਆਇਆ ਆਪਾਂ ਉੱਥੋਂ ਕੁਛ ਹੋਣ ਚੱਲ ਜਾਂਦੇ ਆ।
ਹਾਂ
ਉੱਥੋਂ ਕਸਾ ਕੇ ਕਹਿੰਦਾ, ਮੈਂ ਕਿਹਾ ਮੈਨੂੰ ਹੁਣ ਹੂਟਾ ਦੇ ਦੇ ਆ। ਕਹਿੰਦਾ ਕਹਿੰਦਾ ਲੈ ਲਾ।
ਹਾਂ ਅੱਛਾ,
ਇਹ ਨਹੀਂ ਕਹਿੰਦਾ ਬਾਅਦ ਚ ਆਵਾਜ਼ ਕਰਦੀ। ਮੈਂ ਅੰਦਰ ਰੋਟੀ ਖਾਣ ਲੱਗ ਪਿਆ। ਇਹਨੇ ਬਾਅਦ ਚ ਉਂਗਲੀ ਨੂੰ ਪਤਾ ਨਹੀਂ ਉਂਗਲੀ ਲਾ ਕੇ ਐਂ ਕਰਤਾ।
ਸੀਂਟ ਤੇ ਨਹੀਂ ਲਾ ਤੇ ਨੱਕ ਚੋਂ ਕੱਢ ਕੇ ਉਂਗਲੀ ਇਹ ਹੈਂ?
ਪਤਾ ਨੀ।
ਪਤਾ ਕੋਈ ਨਹੀਂ ਇਹਦਾ ਨਾ।
ਝੂਠ ਮਾਰਦਾ ਵਾ।
ਹੁਣ ਅੱਜ ਉਹ ਅੰਕਲ ਕੋਲ ਐਲ ਕੀ ਲਿਆਂਤੀ ਸੀ ਉੱਥੋਂ ਜਿੱਥੋਂ ਸਾਈਕਲ ਲਿਆਂਤੀ, ਉਹ ਕਹਿੰਦਾ ਬ੍ਰੇਕ ਖੋਲ ਕੇ ਲਿਆਂਦੀ ਫੇਰ ਹਨਾ ਉਹਦੇ ਲੈਦਰ ਪਾ ਕੇ ਦੇ ਦੂੰਗਾ।
ਅੱਛਾ,
ਅੱਜ ਭਾਪੇ ਹੁਣਾਂ ਨੇ ਜਾਣਾ ਉੱਥੇ ਕਪੂਰਥਲੇ ਨੂੰ,
ਕੀ ਲੈਣ ਜਾਣਾ?
ਕਪੂਰਥਲੇ ਨੂੰ ਉੱਥੇ ਜਾਣਾ ਦਵਾ ਕਪੂਰਥਲੇ,
ਉਹ ਕੀ ਹੁੰਦਾ? ਕਿੱਥੇ, ਕਿਹੜੇ ਪਿੰਡ ਜਾਣਾ? ਕਪੂਰਥਲੇ ਗਏ? ਕਹਿ ਕਪੂਰਥਲਾ।
ਕਪੂਰਥਲੇ, ਤਲੂਥਲਾ,
ਨਹੀਂ ਨਹੀਂ ਕਹਿ ਕਪੂਰਥਲਾ।
ਤਲੂਥਲਾ,
ਤੂੰ ਕਹਿ ਕਪੂਰਥਲਾ, ਕਪੂਰਥਲਾ ਤੂੰ ਕਹਿ।
ਕਰਥੂਬਲਾ ਕਪੂਰਥਲਾ।
ਕਰਪਰੂਤਰ, ਕਪੂਰਥਲਾ, ਕਪੂਰਥਲੇ।
ਕਿੱਥੇ ਜਾਣਾ ਭਾਪੇ ਨੇ? ਹੈਂ? ਹਾਂ ਹੁਣ ਠੀਕ ਆ। ਤਾਂ ਰੈਡੀ ਆ ਮੰਗਲ ਨਾਲ ਕੁਸ਼ਤੀ ਲਈ?
ਹਾਂ ਲੱਗਾ ਹੀ ਆ।
ਪੱਟਾਂ ਤੇ ਲਾ ਲਾ ਤੇਲ ਅੱਜ। ਜਿੱਤੂੰਗਾ ਕਿ ਹਾਰੂੰਗਾ?
ਉਹ ਤਾਂ ਹੁਣ ਰੱਬ ਹੀ ਜਾਣਦਾ।
ਰੱਬ ਹੀ ਜਾਣਦਾ ਨਾ।
ਹੂੰ।
ਉਹ ਵੀ ਪੈਣੇ ਪੇਚੇ ਅੱਜ। ਉਹ ਵੀ ਇਹਨੂੰ ਫੇਰ ਕਰਾਓ ਡੋਜ ਤੇ ਇਹਨੂੰ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਪਹਿਲੇ ਕਰਾ ਇਹਨੂੰ ਅੱਗੇ ਮਾੜਾ ਜਿਹਾ। ਲੱਗੇ ਇਹਨੂੰ ਪਤਾ ਮਾੜਾ ਜਿਹਾ। ਚੱਲ ਚੱਲ, ਇੱਥੇ ਇੱਥੇ ਇੱਥੋਂ ਮਾਰਨੀ ਡੋਜ ਹੁਣ। ਚੱਕ ਆਈ ਆ ਥੋੜੀ ਜਿਹੀ ਅਕਲ। ਲਓ ਵੀ ਅਮਰਤ ਆ ਗਿਆ ਜੀ, ਅਮਰਤ ਕਬੂਤਰ ਆ ਗਿਆ ਜੀ। ਤੇ ਵੱਡੋ ਭਾਰੇ ਦੇ। ਚੱਲ ਵੀ ਚੱਲ ਵੀ ਗੱਭਰੂਆ ਚੱਲ, ਖਿੱਚ ਕੇ ਖਿੱਚ ਕੇ। ਲੈ ਛੱਡੀ ਨਾ ਹੁਣ। ਜਿਆ ਵੀ ਆਹ ਮੁੰਡਾ ਬਣੂਗਾ ਕੁਛ ਨਾ ਕੁਛ। ਏਸੀ ਕਹਿੰਦੇ ਇਹਨੂੰ, AC very good, AC very good. ਸ਼ਾਬਾਸ਼ ਸ਼ਾਬਾਸ਼, ਓਏ ਸ਼ਾਬਾਸ਼, ਚੱਲ ਚੱਲ ਚੱਲ। ਨਹੀਂ ਨਹੀਂ ਵੈਰੀ ਗੁੱਡ, ਘੁੰਮ ਘੁੰਮ ਚੱਲ, ਫਿਰ ਭੱਜ ਗਿਆ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਰੇ ਆ ਓਏ ਦੋਵੇਂ।
ਚਲੋ ਦੋਵੇਂ ਸੇਵਾ ਸੇਵਾ ਲੈ ਲਓ ਥੋੜੀ ਜਿਹੀ ਭਾਜੀ ਕੋ। ਚਲੋ।
ਤੇਰੇ ਹੱਥ ਲਾਉਣਾ ਆ ਨਾ, ਤੈਨੂੰ ਮੈਂ ਹੁਣੇ ਲੱਤੀ ਪੈਣਾ ਦੱਸਿਆ, ਫਿਰ ਤੂੰ ਗੁੱਟ ਨੂੰ ਪੈਣ ਡਿਆ। ਇੱਥੇ ਘੇਰੀ ਲੱਗਾ ਨਾ ਹੱਥ ਜਦੋਂ ਬਾਂਹ ਨੂੰ ਫੜੀ, ਤੈਨੂੰ ਮੈਂ ਕੀ ਦੱਸਿਆ ਸੀ? ਤੇ ਫੇਰ ਦੱਸਿਆ ਇਹ ਲੱਗਾ ਕਾਹਤੋਂ ਨਹੀਂ ਲੱਗਾ, ਦੇਖ ਕਿੱਦਾਂ ਲੱਗਾ।
ਕਿੱਦਾਂ ਦੱਸੇ ਭਾਈ ਨੂੰ ਲੱਤੀ ਵੜਨਾ?
ਦੁਬਾਰਾ ਲਾ
ਚੱਲ ਸੀ।
ਲਾ ਹੱਥ।
ਚੱਲ।
ਤੇ ਫੇਰ ਉਦੋਂ ਤੂੰ ਗੁੱਟ ਨੂੰ ਫੜਦਾ, ਤੈਨੂੰ ਮੈਂ ਕਹਿ ਰਿਹਾ ਗੁੱਟ ਫੜਾ ਦੂੰ ਤੈਨੂੰ।
ਹਾਂਜੀ।
ਹੁਣ ਤੂੰ ਹੋ ਰਿਹਾ ਹੱਥ ਲੱਗ ਗਿਆ ਨਾ, ਤੂੰ ਉੱਥੇ ਜਾਣ ਕੇ ਹੌਲੀ ਹੋਇਆ ਨਾ ਭੱਜਿਆ ਨੀ।
ਨਹੀਂ ਭਾਈ, ਮੈਂ ਬੈਗ ਭੱਜਣ ਲੱਗਾ, ਇਹਨੇ ਲੱਕ ਫੜ ਲਿਆ ਸੀ ਭਾਈ।
ਭੱਜ
ਲੱਕ ਕਿਹਨੇ ਫੜਾਇਆ?
ਤੈਨੂੰ ਮੈਂ ਉਹ ਉੱਥੇ ਭੱਜਦਾ ਭੱਜਦਾ ਤੂੰ ਜਾ ਕੇ ਰੁਕ ਗਿਆ ਆਪ ਹੀ ਨਾ, ਤੇਰੇ ਕੋਲ ਬੈਗ ਭੱਜਿਆ ਹੋਇਆ, ਫੇਰ ਤੂੰ ਗੁੱਟ ਕੱਢਣ ਡਿਆ।
ਚੱਲ ਦੁਬਾਰਾ ਪਾ ਹੁਣ।
ਹੱਥ ਲੱਗ ਗਿਆ, ਭੱਜ ਤੁਰ।
ਰੁਕਣਾ ਨਿਗਾ।
ਹਾਂ ਭੱਜ। ਹਾਂ ਤੂੰ ਜਾਣ ਕੇ ਕਮੀ ਲਈ ਜਾਣਾ।
ਚੱਲ ਗੁਰੀ। ਲੈ ਬਈ ਗੁਰੀ, ਗੁਰੀ ਗਰੇਗਾ ਆ ਗਿਆ, ਗੁਰੀ ਗਰੇਗਾ। ਚੱਲ ਓਏ ਗੁਰੀ, ਸ਼ਾਬਾਸ਼ ਸ਼ਾਬਾਸ਼।
ਦੇਖਿਆ ਕਰੋ ਨਿਗਾਹ ਨਿਗਾਹ, ਕਾਹਲੀ ਨਹੀਂ ਕਰਨੀ ਹੱਥ ਲਾਉਣ ਦੇ।
ਚੱਲ ਚੱਲ।
ਹਾਂ ਹਾਂ ਘੁੰਮ ਜਾ ਘੁੰਮ ਜਾ ਘੁੰਮ ਜਾ, ਘੁੰਮ ਕੇ ਘੁੰਮ ਕੇ ਮੰਗਲ। ਹਾਂ ਹਾਂ ਚੱਲ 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 ਚੱਲ।
ਨੱਪ ਦਿਆ ਕਰ ਕੰਨੀ ਜਦੋਂ ਜਾਣਾ ਹੁੰਦਾ ਉਦੋਂ ਲਾਲ ਪੂਰਾ ਨੱਪ ਦਿਆ ਕਰ, ਭਰ ਕੇ ਮਾਰ ਟੱਚ।
ਕਾਹਲੀ ਨਹੀਂ ਕਰਨੀ ਤੂੰ ਘੇਰੀ ਘੁਮਾ।
ਸ਼ਾਬਾਸ਼, very good, very good, very good.
ਉਹ ਯਾਰ ਤੈਨੂੰ ਮੈਂ ਤਾਂ ਲੱਗ ਕੀ ਦੇਖਦਾ ਆਪਣਾ ਜਦੋਂ ਲੱਗਣ ਜਾਣਾ ਗਿੱਟੇ ਜਾਂਦਾ
ਕੋਈ ਸਾਹਿਬ ਦੱਸਣ ਦਾ ਹੀ ਨਿਆਣੇ ਨੂੰ ਅੱਜ ਪੂਰੀ ਤਰ੍ਹਾਂ।
ਦੱਸ ਤੇਰੇ ਕਿਸ ਤੇ ਨਿਗਾਹ ਹੁੰਦੀ ਜਦੋਂ
ਅੱਜ ਦਾਲੇ ਹੋਏ ਹੋਏ ਅੱਜ।
ਆਹ ਚੀਜ਼ ਤੇ ਦੇਖਿਆ ਕਰ ਮੇਰੀ ਨਿਗਾਹ ਲੱਤਾਂ ਦੀ ਤੋਂ ਥੱਲੇ ਜਾਣ ਡਿਆ ਗਿੱਟਿਆਂ ਨੂੰ। ਚੱਲ
ਪਿੱਛੇ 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 ਛਡਾ, ਏਦਾਂ ਹੀ ਜਾਣਾ ਹੁਣ ਜੇ ਛੁੱਟ ਗਿਆ ਗੁੱਟ। ਲੱਤਾਂ ਨਹੀਂ, ਲੱਤਾਂ ਨਹੀਂ ਫੜਾਉਣ। ਲੈ ਇਹ ਇਹਦੀ ਭਾਜੀ ਕਰ ਪਰੇਡ ਮਾੜੀ ਜੀ ਮੰਗਲ।
ਐ ਨੂੰ ਆ ਸਿਰ ਵੱਲ ਮਾਰ ਪੰਪ,
ਭਾਜੀ ਆਪਾਂ ਗੱਲਾਂ ਕਰਦੇ, ਜਾਣ ਕੇ ਨੂੰ ਟੱਚ ਮਾਰ ਕੇ ਭੱਜਣ ਲੱਗਾ ਸੀ।
ਭੱਜ ਮਾਰ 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 ਸਿਰ ਵੱਲ ਮਾਰ ਦੇ।
ਏਦਾਂ ਹੀ ਦੁਬਾਰਾ ਪਾਉਣੀ ਕਬੱਡੀ ਇਹਦੀ। ਚੱਲ ਚੱਲ ਦੁਬਾਰਾ, ਚੱਲ ਚੱਲ ਚੱਲ।
ਚੱਲ ਛੱਡ ਦੇ ਲਾਤ।
ਲਾ ਹੱਥ, ਲਾ ਹੱਥ, ਭੱਜ ਕੇ ਜਾਇਆ ਕਰ।
ਵਾਹ
ਕੱਢ ਪ੍ਰੈਸ ਕੱਢ।
ਸਾਰਾ ਕੁਝ ਭੁੱਲਿਆ ਹੋਇਆ, ਛੱਡ ਦੇ।
ਚੱਲ ਚੱਲ। ਭਾਈ ਦੱਸੂ ਤੈਨੂੰ ਹੁਣ। ਚੱਲ ਚੱਲ ਚੱਲ।
ਕਾਹਤੋਂ ਫੜ ਹੁੰਨਾ ਵਾ?
ਆ ਲੱਗ
ਆ ਵੇ
ਲੱਗੇ ਨੂੰ ਬਾਬਾ ਸਾ ਨੀਵਾ ਹੋ ਜਾ, ਇੱਥੇ ਆ ਧੋਣਾ ਇੱਥੇ ਰਾ।
ਲੱਤਾਂ ਵਿੱਚ ਬਚਾ, ਲੱਤਾਂ ਬਚਾਉਣੀਆਂ ਤੂੰ।
ਹਾਂ ਹਾਂ ਚਲੋ ਲੱਗ ਆ ਲੱਤ ਫੇਰ ਤੇਰੀ ਇਹ ਲੱਤ ਪਿਛਾਂ ਨੂੰ, ਹੱਥ ਪਿਛਾਂ ਕਰ ਉਹਨੂੰ।
ਚੱਲ ਚੱਲ, ਫੇਰ ਫੜਾਤੀ ਆ।
ਦੋਵੇਂ ਕਰਨੀਆਂ ਦੋਵੇਂ ਇਕੱਠੀਆਂ।
ਜ਼ੋਰ ਨਾ।
ਚੱਲ ਚੱਲ ਲੱਗ ਓਏ,
ਭਾਈ ਉਧਰ ਦੇਖ।
ਚੱਲ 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 ਚੱਲ,
ਲਾ ਲੱਗ। ਉਹ ਦੁਬਾਰਾ ਕੋਈ ਨੀ ਕੋਈ ਨੀ,
ਏਦਾਂ ਹੀ ਪਿੱਛੇ ਨੂੰ। ਮੇਰੀ ਗੱਲ, ਸ਼ਾਬਾਸ਼। ਭਾਜੀ ਇਹਨੂੰ ਵੀ ਦੱਸ, ਅੱਜ ਜਦੋਂ ਹੁਣ ਏਦਾਂ ਪਿੱਛੇ ਨੂੰ ਭੱਜਦਾ ਨਾ, ਤੂੰ ਪਰੇ ਨੂੰ ਨਾ ਮੂੰਹ ਕਰਿਆ ਕਰ, ਏਦਾਂ ਪਿੱਛੇ ਨੂੰ ਹੀ ਭੱਜਾ ਜਾਇਆ ਕਰ। ਹਾਂ, ਜਦੋਂ ਤੂੰ ਘੁੰਮ ਜਾਂਦਾ ਵਾ ਤਾਂ ਲੱਕ ਫੜਾ ਲੈਣਾ ਵਾ।
ਅੱਗੇ ਵੀ ਦੱਸਿਆ ਸੀ ਭੁੱਲਿਆ। ਹਾਂ
ਚੱਲ ਚੱਲ ਚੱਲ, ਆਈ ਤੇਰੇ ਤੇ ਹੀ ਵਰਕ ਹੋਣ ਦਿਆ ਈ। ਪੰਪ ਮਾਰ, ਪੰਪ ਮਾਰ, ਜ਼ੋਰ ਨਾਲ, ਜ਼ੋਰ ਨਾਲ।
ਖੜਾ ਹੋ ਜਾ,
ਚੱਲ ਚੱਲ, ਖੜਾ ਹੋ ਕੇ, ਖੜਾ ਹੋ ਕੇ, ਪਰੇ ਨੂੰ, ਪਰੇ ਨੂੰ। ਹਾਂ, ਵੈਰੀ ਗੁੱਡ। ਚੱਲ ਚੱਲ।
ਕੱਢ ਦੇ ਦੁਬਾਰਾ। ਕੀ ਦੱਸਿਆ ਸੀ ਹੁਣ ਕੀ
ਹਾਂ,
ਮੈਂ ਲੱਤਾਂ ਬਚਾਉਣੀਆਂ।
ਤੇ ਬਚਾਈਆਂ ਨੇ। ਆ ਫੜੀ
ਹਾਏ, ਟੀਕਾ ਲੱਗਣ ਲੱਗਾ ਜੀ ਹੁਣ।
ਇੱਧਰ ਆ।
ਇਹ ਟੀਕੇ ਹੁਣ ਲੱਗਿਆ ਹੀ ਕਰਨੇ ਕਾਕੇ
ਠੀਕ ਹੈ, ਉਹਨਾਂ ਦੇ ਲੱਗੇ ਆ, ਇਹਨੂੰ ਹੋਇਆ।
ਮਾਰਚ ਚ।
ਚੱਲ ਆ, ਚੱਲ ਉੱਧਰ।
ਆ ਕੀ ਕਹਿੰਦਾ? ਅੱਜ ਨਹੀਂ ਤੈਨੂੰ ਛੱਡਣਾ। ਪ੍ਰੈਸ ਕੱਢ, ਪ੍ਰੈਸ ਦਾ ਸਿਰ ਨਾ ਅੱਪ ਦਿਆ ਕਰ ਜਦੋਂ ਆਉਂਦੇ ਹੁੰਦੇ ਤੇਰੇ ਵੱਲ ਨੂੰ।
ਲੱਗ ਲੱਤੀ ਮੰਗਲਾ ਭਾਵੇਂ ਤੋਂ ਲੱਗ ਜਾ, ਲੱਗ
ਚੱਲ ਚੱਲ ਚੱਲ, ਸਿਰ ਨਾ ਅੱਪ, ਸਿਰ।
ਇੱਥੇ ਘੁੰਮ ਜਾ ਨਾ, ਰੁਕ ਜਾ। ਤੈਨੂੰ ਨੀ ਕੋ ਕਹਿਣ ਲੱਗਾ।
ਡਰਨਾ ਡਰਨਾ ਕੋਈ ਨਾ, ਡਰ ਕੇ ਨਾ ਪਾ। ਅੱਜ ਤੇਰੇ ਤੇ ਕੰਮ ਚੱਲਣਾ ਵਾ ਅੱਜ। ਅੱਜ ਮਸਾਲਾ ਤੇਰੇ ਤੇ ਹੀ ਲੱਗਣਾ ਸਾਰਾ।
ਉਹ ਇੱਥੇ ਆ ਦੇਖ ਲੱਤ, ਆ ਦੇ ਲੱਤ ਫੜਦਾ ਵੀ ਆ ਤੂੰ ਹਨਾ, ਦੱਸਾਂ ਕੀ ਕਰਦਾ।
ਸੱਟ ਤੇ ਨਹੀਂ ਲੱਗੀ ਸੀ ਜਿਆਦੀ? ਹੈਂ?
ਇੱਧਰ ਹੋ, ਇੱਥੇ ਆ, ਘੁੰਮ ਜਾਣਾ, ਘੁੰਮਣਾ ਥੋੜੋ ਆ ਇੱਥੇ
ਸਿਰ ਸਿਰ ਆ ਵੀ ਇਦਾਂ ਜਿੱਦਾਂ ਭਾਜੀ ਦੱਸਣ ਲੱਗਾ ਆ ਵੀ ਇਦਾਂ।
ਸਿੱਧਾ ਰਹਿਣਾ।
ਕਿੰਨੀ ਵਾਰੀ ਦੱਸਿਆ ਤੈਨੂੰ?
ਚੱਲ
ਚੱਲ, ਤੈਨੂੰ ਹੁਣ ਲੱਗਦਾ।
ਘੁੰਮਣਾ ਨੀ ਛੇਤੀ,
ਚੱਲ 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 ਚੱਲ, ਏ
ਲੱਗ ਜਾ। ਹਾਂ ਏਦਾਂ ਘੁੰਮਣਾ ਨੀ ਹੁਣ, ਹੱਥ ਵੀ ਲਾਉਣ ਲੱਗਾ ਏਦਾਂ ਲੈ ਜਾ, ਲਾ ਇਹਦੇ ਤੇ ਜਿੱਦਾਂ ਮਰਜ਼ੀ ਆਇਆ ਕਰ।
ਚੱਲ ਆ।
ਦੁਬਾਰਾ ਹੁਣ ਘੇਰ ਪਾ, ਜੇ ਗਲਤੀ ਕੀਤੀ ਤੇ ਤੜਾ ਪੈ ਉੜਦਾ।
ਚੱਲ ਚੱਲ ਚੱਲ, ਬਚ ਕੇ, ਬਚ ਕੇ, ਜਿੱਦਾਂ ਭਾਜੀ ਨੇ ਦੱਸਿਆ ਤੈਨੂੰ। ਏਦਾਂ ਹੀ, ਏਦਾਂ ਹੀ ਮਗਰ ਨੂੰ, ਮਗਰ ਨੂੰ ਭੱਜਾ ਜਾ, ਮਗਰ ਨੂੰ, ਮਗਰ ਨੂੰ, ਮਗਰ ਨੂੰ, ਏਦਾਂ ਏਦਾਂ ਮਗਰ ਨੂੰ, ਮਗਰ। ਲੈ ਇੰਨਾ ਕੰਮ ਆ। ਤੇ ਜੇ ਭਾਜੀ ਫੇਰ ਘੁੰਮ ਜਾਂਦੇ ਨੇ, ਲੱਕ ਫੇਰ ਫੜਾ ਲੈਣਾ ਸੀ ਉਹਨਾਂ ਨੂੰ।
ਚੱਲ ਕੋਈ ਨੀ, ਰੁਕ ਜਾ।
ਚੱਲ ਔਲਖਾਂ ਵਾਲਿਆ ਚੱਲ, ਇਹਨੂੰ ਅੰਮ੍ਰਿਤ ਅੰਮ੍ਰਿਤ ਕਹਿੰਦੇ ਆ। ਚੱਲ ਬਈ, ਦੋ ਦੋ ਮੁੰਡੇ ਜਲਾਲਪੁਰ ਦੇ। ਬੱਲੇ ਭਾਲਿਆ, ਉਹ ਚੱਕ ਬਾਲਾ ਕੱਢੀ ਆਉਂਦਾ ਖੁੱਚਾਂ ਅੱਜ।
ਚੱਲ ਵੀ ਜੋਤਿਆ, ਕੋਈ ਤਾਂ ਮੋੜ ਦੇ ਮੇਰੀ ਵੀਡੀਓ 'ਚ ਕਬੱਡੀ। ਹੈਂ, ਮੈਂ ਕਹਿਣ ਵਾਲਾ ਬਣਾ ਕਿ ਜੋਤੇ ਨੇ ਮੋੜੀ ਅੱਜ। ਚੱਲ ਚੱਲ ਚੱਲ, ਅੱਜ ਸਹਿਜ ਦੇ ਦੁਆਲੇ ਅਜੇ ਕੁਸ਼ਤੀ ਵੀ ਹੋਣੀ ਸਹਿਜ ਦੀ। ਸਹਿਜ ਤਿਆਰੀ ਆ? ਭੱਜ ਭੱਜ, ਏਦਾਂ ਹੀ ਏਦਾਂ ਹੀ। ਫੇਰ ਨਾਲ ਲੱਗ ਗਿਆ, ਫੇਰ ਨਾਲ ਲੱਗ ਗਿਆ ਉਹਦੇ। ਮੈਂ ਓਪਨ 'ਚ ਕਬੱਡੀਆਂ ਪਾਉਣੀਆਂ ਹੁਣ। ਓ ਵੇ
ਆ ਪਹਿਲਾਂ ਹੱਥ ਲਾ ਉੱਥੇ, ਚੱਲ ਪਹੁੰਚ।
ਝੋਟਾ ਕਹਿੰਦਾ ਓਪਨ 'ਚ ਕਬੱਡੀਆਂ ਪਾਉਣੀਆਂ, ਕਹਿੰਦੇ ਉਦਾਂ ਇਹਦੀਆਂ ਲੱਤਾਂ ਲੱਗ ਮਾੜਿਆ, ਵੇਖੀ ਕੱਢਦਾ ਪ੍ਰੈਸ ਕਿ ਨਹੀਂ। ਓ ਵੇ ਝੋਟਾ ਕਹਿੰਦੇ ਇੱਧਰ ਬੁੱਕਣ ਡਿਆ ਈ ਅੱਜ। ਕੱਢ ਸਿਰ ਕੱਢ ਨਾ, ਛ- ਛਡਾ ਇਹਨੂੰ, ਡੋਜ ਤੇ ਭਜਾ। ਓ ਵੇ ਓ ਥਾਪੀਆਂ, ਓ ਥਾਪੀਆਂ, ਸਹਿਜ ਥਾਪੀ ਮਾਰਦੇ ਹੁੰਦੇ ਤੇ। ਓਏ ਥਾਪੀ ਥਾਪੀ ਮਾਰ ਦੇ ਝੋਟੇ।
ਮੈਂ ਇੱਥੋਂ ਪਾਈ ਆ। ਆ ਇਹ ਇੱਥੋਂ
ਇਹ ਕਹਿੰਦੇ ਥਾਪੀਆਂ ਮਾਰ ਗਿਆ ਸੀ ਓਪਨ ਵਾਲੀ ਘੇਰੀ 'ਚ। ਟੱਚ ਮਾਰ ਟੱਚ, ਜਿੱਦਾਂ ਖੇਡਦਾ ਹੁੰਦਾ, ਡਰਨਾ ਇਹਨਾਂ ਤੋਂ। ਉਹ ਵੇਖ ਲਾ ਘੁੰਮਣੀ, ਵੇਖ ਲਾ ਹਿੰਦਿਆ। ਡੋਜ ਤੇ ਕਰਾ ਹਿੰਦੇ ਇਹਨੂੰ, ਡੋਜ ਤੇ।
ਤੇ ਵੇਲਾ ਜਿਹੜਾ ਜੀਵਨ ਬਾਬਾ।
ਉਹ ਉਹਦਾ ਉਹਦਾ ਇਹ ਉਹ ਵੇਖ ਲਾ, ਕਹਿੰਦੇ ਅੱਜ ਔਰਾ ਹੋਇਆ ਹੋਇਆ ਵਾ।
ਇਹਨੂੰ ਦੋ ਫੜ ਦੋ, ਦੋ ਦੋਵਾਂ ਕੋਈ ਸੂਤ ਆਉਣਾ ਤੁਹਾਡੇ ਵੇਰਿਆ ਪਿਆ ਵਾ।
ਚੱਲ ਚੱਲ ਓਏ ਚੱਲ, ਸ਼ਾਬਾਸ਼ ਸ਼ਾਬਾਸ਼। ਥਾਪੀ ਹਿੰਦੇ ਤੇ ਥਾਪੀ ਹੋ ਜਵੇ ਹੁਣ।
ਇੱਥੋਂ ਗਿਆ ਨਾ।
ਆਹ ਸਾਡੇ ਤੇ ਚਾਰ
ਚੱਲ ਦੁਬਾਰਾ ਆ, ਦੁਬਾਰਾ। ਵਿਊ ਵਾਧੂ ਆਪਾਂ ਨੂੰ।
ਇਹਨੂੰ ਰਵਾ ਇੱਕ ਵਾਰੀ ਫੇਰ ਦੀ।
ਚੱਲ ਚੱਲ,
ਓਏ ਤੂੰ ਆਇਆ।
ਮੈਂ ਲੱਗ ਜਾਣਾ ਵਿੱਚ ਆਣ ਕੇ।
ਤੇ ਲੱਗ ਜਾ।
ਮੈਂ ਕੋਈ ਰਹਿਮ ਨਹੀਂ ਹਿੰਦੇ ਵਾਲਾ।
ਮਾਰਨੀ ਕਾਹਤੋਂ ਆ? ਛਡਾ ਛਡਾ ਛਡਾ, ਗਿੱਟਾ ਛਡਾ।
ਹਾਂ, ਕਿਹੜੇ ਪੰਪ ਹੋਏ ਪਹਿਲਾਂ ਇਹ ਦੱਸ। ਛਡਾ ਲੂੰ ਤੂੰ ਤੇ ਕਿੱਟਾ।
ਓਏ ਓਏ ਸਹਿਜ ਥਾਪੀ ਵੱਜਵੇ ਹੁਣ ਇੱਕ। ਚੱਲ ਓਏ ਨੂਰ, ਚੱਲ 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 ਚੱਲ। ਓਵੇ ਪਾਲੇ ਜਾਣ ਨਹੀਂ ਦੇਣਾਗਾ ਐਂਡ ਤਾਈਂ। ਉਹ ਫੇਰ ਉਹ ਤੇਰਾ ਭਲਾ ਹੋ ਜੇ।
ਡੋਜ ਤੇਰੀ ਆ ਉਦਾਂ ਘੁੰਮਦਾ ਪੂਰਾ ਉਦਾਂ।
ਢੇਰੀ ਢਾ ਦੇ ਲੱਗ ਜਾਣਾ।
ਢੇਰੀ ਢਾ ਦੇ।
ਉਹ ਨਹੀਂ ਸੱਚ, ਫੇਰ ਤਾਂ ਬਾਹਰ ਹੋ ਜਾਣਾ।
ਬਾਬਾ, ਉਹ ਬਾਬਾ ਕਹਿੰਦਾ ਵੇਖ, ਕਹਿੰਦਾ ਦੁੱਲੇ ਦੇ ਪੱਗ ਬੰਨੀ ਸੀ, ਚੱਲ ਕਬੱਡੀ ਪਾਉਣ ਲੱਗੇ ਤੇ।
ਬਾਬਾ ਇਹਨੂੰ ਮੂਹਰੇ ਕਰ ਇਹਨੂੰ।
ਟੱਚ ਮਾਰ, ਟੱਚ ਮਾਰ, ਕਹਿੰਦੇ ਛੱਡ ਦੇ ਇਹਨੂੰ, ਟੱਚ ਮਾਰਨ ਦੋ, ਟੱਚ ਮਾਰਨ ਇਹਨੂੰ, ਇਹਨੂੰ ਟੱਚ ਮਾਰਨ ਦੋ, ਟੱਚ।
ਕਿੰਨੀ ਲੈਣ ਪਈ ਯਾਰ।
ਇਹ ਵੇਖ ਤੇ ਟੱਚ ਕਰਦਾ ਕਿ ਨਹੀਂ? ਟੱਚ ਮਰਾਓ ਇਹਦੇ ਕੋ ਟੱਚ। ਓ ਵੇ ਆ ਚਪੇੜ ਮਾਰ ਦੇਣ ਲੱਗਾ ਸੀ ਬਾਬੇ ਦੇ ਤੂੰ। ਚੱਲ ਚੱਲ ਚੱਲ, ਹਾਸੇ ਨਾਲ ਹਾਸਾ ਰਿਆ। ਚੱਲ ਚੱਲ।
ਸਹੀ ਕਬੱਡੀ ਪਾ, ਉਹਨਾਂ ਨੇ ਸਹੀ ਲੱਗਣਾ ਹੁਣ ਤੈਨੂੰ।
ਚੱਲ ਚੱਲ, ਪੈਰ ਨਾਲ ਵੀ ਟੱਚ ਕੱਢਿਆ ਕਰ। ਪੈਰ ਮਾਰਦੇ ਹੁੰਦੇ ਤੇ ਪੈਰ ਤੇ ਪੈਰ ਮਾਰਦੇ। ਚੱਲ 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 ਚੱਲ, ਏਦਾਂ ਪਿੱਛੇ ਨੂੰ, ਪਿੱਛੇ ਨੂੰ। ਚੱਲ ਪ-
ਐ ਤੈਨੂੰ ਮੁੜਨ ਨਹੀਂ ਦਿੰਦੇ।
ਚੱਲ ਇੱਧਰ। ਸਹਿਰ ਕਹਿੰਦਾ ਮੈਂ ਓਪਨ ਚ ਹੋ ਗਿਆ ਭਾਜੀ। ਉਹ ਨੀਲੇ ਪਰਨੇ ਵਾਲਾ ਨਾ ਲੱਗੇ ਯਾਰ, ਉਹ ਕਹਿੰਦਾ ਮੈਨੂੰ। ਚੱਲ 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 ਚੱਲ, ਡਰਨਾ ਡਰਨਾ, ਟੱਚ ਮਾਰ ਬਾਬੇ ਦੇ, ਮਾਰ ਟੱਚ ਜਾ ਕੇ ਭਾਜਾ ਮਾਰ ਟੱਚ। ਉਹ ਆ ਕਰਦਾ ਵਾ, ਇਹ ਕਿਹੜਾ ਟੱਚ ਵਾ? ਮੱਖੀਆਂ ਡਾਉਣਾ ਵਾ। ਉਹ ਭੱਜੀ ਉਹ। ਹਾਂ, ਕੀ ਹੋਇਆ? ਤੇ ਬਾਬੇ ਤੋਂ ਤੂੰ ਭੱਜਿਆ ਆ ਵਾ।
ਹਾਂ ਸਹੀ ਆ, ਸਹੀ ਆ।
ਹੈ ਲੈ ਡਾਕਟਰ ਨੇ ਕਿੱਥੋਂ ਕੱਢਿਆ ਖੂਨ?
ਇੱਥੋਂ ਲਾਲ।
ਲੈ ਤੇ ਹੈ ਨਹੀਂ ਕੋਈ ਸੂਈ ਤੇ ਲੱਗੀ ਨਹੀਂ।
ਆਵੇ ਲਾਲ ਲਾਲ ਜਿਹਾ ਹੋਇਆ ਪਿਆ।
ਅੱਛਾ, ਸੂਈ ਵਿੰਗੀ ਹੋ ਗਈ।
ਇੰਨਾ ਨਹੀਂ ਦਿਖਣਾ ਆਪਦੇ।
ਆ ਵੀ ਦਿਖਦਾ ਵਾ, ਦਿਖਾ ਖਾਂ। ਇਹਨਾਂ ਇਹ ਚ ਦਿਖਦਾ ਸਾਰਾ, ਵਿਖਾ, ਹੱਥ ਚੱਕ। ਆ ਵੇਖ ਲਓ ਜੀ, ਲਾਲ ਹੋਇਆ ਪਿਆ ਵਾ। ਕਿੰਨਾ ਕੁ ਖੂਨ ਕੱਢਿਆ?
ਸਰੰਜ ਭਰ ਕੇ, ਸਰੰਜ ਭਰ ਕੇ।
ਹੈਂ? ਸਰੰਜ ਤੇ ਮੁੱਕ ਗਈ ਹੋਣੀ ਜੇ ਤੇਰਾ ਖੂਨ ਕੱਢਦੇ ਹੋਣੇ ਆ ਨਾ।
ਨਹੀਂ, ਸਰੰਜ ਮੁੱਕ ਗਈ।
ਸਰੰਜ ਮੁੱਕ ਗਈ ਸੀ? ਵੱਡੀ ਮੱਝਾਂ ਵਾਲੀ ਸਰੰਜ ਲਾਈ। ਚੱਲ ਕਬੱਡੀ ਆ ਗਈ ਆ। ਉਹ ਕਹਿੰਦਾ ਮੇਰਾ ਡਾਕਟਰ ਨੇ, ਉਹ ਇੱਧਰ ਆ ਕੋਟੀ ਬੰਨੇ ਹੋ। ਆਹੋ ਚੱਲ।
ਇਹਦੇ ਛੱਡੋ ਹਾਂ, ਦੋ ਖਿੱਚ ਕੇ ਦੇਨੇ ਅਗਲੀ ਰੇਡ। ਕੋਈ ਨਹੀਂ ਹੁਣ ਆ ਪੁੱਤ।
ਕਾਲਰ ਵੇਖ ਇਹਦੇ। ਹਾਂ ਕੀ ਖਾਈਦਾ ਕਰ ਤੁਰ। ਓ ਵੇ ਓ ਵੇ ਓ ਵੇ, ਚੱਲ ਚੱਲ, ਥੱਲੇ ਨਹੀਂ ਲੰਘ ਜਾ ਬਾਬੇ ਦੇ, ਲੈ ਰਾ ਧੱਕ ਕੇ।
ਬਾਬਾ ਇਹਨੂੰ ਇੱਧਰ ਰੱਖੀ ਆ ਹੁਣ।
ਚੱਲ ਚੱਲ ਬਾਬਾ, ਕਿਰਾਏ ਦਾ ਜ਼ੋਰ ਮਾੜਾ ਆ।
ਛੱਬੀ, ਸਤਾਈ, ਅਠਾਈ, ਤੀਹ।
ਅਠਾਈ, ਅਠਾਈ, ਉਨੱਤੀ।
ਤੀਹ।
ਅਜੇ ਨਹੀਂ ਹੋਏ।
ਅਰੇ ਲੋ ਮਿੰਟ ਦੋ।
ਤੇ ਇਹਦੀ ਇੱਕ, ਕਿਉਂਕਿ ਵੱਡਿਆਂ ਨੇ ਕਬੱਡੀ ਪਾਉਂਦਾ, ਇੱਕ ਮਿੰਟ ਦਿੱਤਾ ਇਹਨੂੰ ਟਾਈਮ।
ਚੱਲ ਇੱਕ ਮਿੰਟ ਦੋ।
ਇੱਕ ਮਿੰਟ। ਲੱਤ ਲੱਤ ਲਾ, ਲੱਤ ਘੁਮਾ ਉਧਰ ਨੂੰ, ਤੇਰੀ ਵੱਲ ਨੂੰ। ਹੱਥ ਅਜੀਬ ਨਹੀਂ ਲੱਗਾ, ਹੁਣ ਲੱਗਾ ਜਾ ਕੇ।
ਪਹਿਲਾਂ ਹਮੇਸ਼ਾ
ਬਾਬਾ ਜ਼ੋਰ ਬਹੁਤ ਕਰਾਉਂਦਾ ਨਾ। ਹੈ
ਟੱਟੀ ਕਰਾ ਦਿੰਦਾ।
ਕੀ ਹੋਇਆ ਹੁਣ? ਹੈ
ਬਹੁਤ ਜ਼ੋਰ,
ਕੀ ਹੋਇਆ ਅੱਜ? ਕੀ ਹੋਇਆ
ਬਹੁਤ ਜ਼ੋਰ ਕਰਾਉਂਦਾ।
ਹੈ?
ਜੱਫੀ ਨਹੀਂ ਪਾ ਸਕਦੇ।
ਜੱਫੀ ਨੀ ਪਵਾਉਣੀ, ਪਾ ਲੈਣੀ ਆਪਾਂ, ਇਦਾਂ ਪਾ ਲੈਣੀ, ਇਦਾਂ ਪਾ ਲੈਣੀ ਹੈ।
ਓ ਵੇ ਹਾਂ ਦੱਸ ਵੇ।
ਹੋਰ ਕੀ ਨਾਮ ਭਾਜੀ ਫਿਰ?
ਨਾਮ ਦੱਸ, ਕੀ ਚਾਹੀਦਾ ਤੈਨੂੰ?
ਇਹ ਦੱਸੋ।
ਤੂੰ ਗੱਡੀ ਦੇ ਦਈਏ ਤੈਨੂੰ?
ਨਹੀਂ ਨਹੀਂ
ਗੱਡੀ ਜਿਹੜੀ ਮੇਲੇ ਤੋਂ ਮਿਲਦੀ ਆ ਭਰਾਵਾ, ਜੀਪ ਆਹ ਦੂਜੀ ਨਹੀਂ ਹੈ, ਪਰ ਉਹ ਵੀ ਟੁੱਟ ਜਾਣੀ ਆ ਭਰਾਵਾ, ਲੋਹੇ ਦੀ ਬਣਵਾਉਣੀ ਪੈਣੀ ਸੰਤ ਭਾਜੀ ਕੋ।
ਕਰਦੇ ਆ।
ਹੋਰ ਕਿਵੇਂ?
ਵਧੀਆ ਭਾਜੀ।
ਬਹੁਤ ਦਿਨ ਹੋ ਗਿਆ ਨਾ ਟੱਕਰਿਆ ਨਹੀਂ।
ਬਾਈ ਫਿਰ ਸਕੂਲ ਦਾ ਟਾਈਮ ਹੋ ਗਿਆ ਜੀ।
ਹੂੰ, ਅੱਜ ਫਿਰ ਛੁੱਟੀ
ਹਾਂਜੀ।
ਅੱਜ ਕੁਸ਼ਤੀ ਆ ਨਾ ਫੇ।
ਕੀ ਆਪ ਕੀਤੀ ਹੈ? ਕੁਸ਼ਤੀ ਕਿਹਦੇ ਨਾਲ?
ਉਹ ਤਾਂ ਕਰਦਾ, ਉਹ ਤਾਂ ਕਰਦਾ
ਹੂੰ, ਅੱਛਾ, ਅ- ਅਮਨ ਨਾਲ ਹੀ ਕਰ ਲਈ ਹੈ ਨਾ?
ਕਾਹਦੇ ਕਿਹਦੇ ਨਾਲ ਕੁਸ਼ਤੀ ਆ? ਨਹੀਂ
ਅਮਨ ਨਾਲ।
ਓਏ ਐਵੇਂ ਰੌਲਾ ਪਾਉਂਦਾ ਰਹਿੰਦਾ ਇਹ ਇਹ ਮਾੜਾ ਹੀ
ਮੰਗਲ ਨਾਲ
ਅੱਜ ਤੇ
ਆ ਇਹ।
ਹੈ।
ਅਮਨ ਇਹਨਾਂ ਨੇ ਟੱਟੀ ਕਢਾਤੀ ਮੇਰੀ, ਇਹਨਾਂ ਨੇ ਟੱਟੀ ਕਢਾਤੀ ਮੇਰੀ
ਹੈਂ?
ਹਜੇ ਉਧਰ ਰੇਡਾਂ ਪਾਉਣ ਡਿਆ ਈ।
ਉਧਰ ਪਾਉਣਾ, ਵੈਰੀ ਗੁੱਡ।
ਵੱਡਿਆਂ।
ਫੇਰ ਤੂੰ ਛਾਇਆ ਪਿਆ ਕਿ ਓਏ ਇੰਨੇ ਉਹ ਇਦਾਂ ਹੀ ਹੁੰਦੀ ਆ, ਓਏ ਤਕੜਾ ਤੂੰ ਕਿ ਇਹ ਜਿਹੜਾ
ਲੈ ਜਾਣਾ ਔਖਾ ਸੌਖਾ ਹੋ ਕੇ।
ਹਜੇ ਕੁਸ਼ਤੀ ਲਈ ਤਿਆਰ ਹੋ ਜਾ, ਵਾਰਮ ਅਪ ਕਰ ਲਾ ਹੁਣ।
ਵੱਡਿਆਂ ਨਾਲ ਪਾਇਆ।
ਹੂੰ, ਮੈਂ ਨੀ ਕਰਨੀ ਹਜੇ ਅੱਜ ਦੀ ਦਿਹਾੜੀ ਰਹਿਣ ਤੋਂ, ਗੱਟਿਆਂ ਜਾਣ ਵਾਲੀ ਆ ਮੇਰੀ।
ਉੱਪਰ ਲੱਗਾ ਮੈਨੂੰ ਆ ਆ ਦੇਖ, ਮੈਂ ਤਾਂ ਵੀ ਬੈਕ ਹਟਣਾ ਆਪਣੇ ਲਿੰਕ ਟੱਟਣਾ। ਤੁਸੀਂ ਕੀ ਕਰਦੇ ਉਹਦੇ ਸਿੱਧਾ ਹੀ ਚੱਲ ਜਾਂਦੇ ਤਾਂ ਐ ਘੁੰਮਦੇ ਉਦੋਂ ਫੜਿਆ ਜਾਂਦੇ। ਚੱਲ ਪਾ, ਕੀ ਹਾਲ ਆ ਜੀ? ਦੁਬਾਰਾ ਪਾ। ਤਿਆਰ ਹੋ? ਤਿਆਰ ਹੈ ਚੱਲੂ ਫਿਰ? ਬਾਹਾਂ ਕਰ ਰੱਖ। ਹਾਂ ਹਾਂ, ਆ ਦੇਖ ਲੈ ਫੇਰ ਤੋਂ ਸਾਲ ਮਾਰਨਾ ਉੱਥੋਂ ਨਾਲ ਆ ਚੀਜ਼ ਘੁਮਾ।
ਆਦਤ ਪਈ ਹੋਈ ਆ ਹੁਣ ਛਾਲ ਮਾਰਨੀ ਭਾਜੀ।
ਭਾਜੀ।
ਤਾਈਓ ਉਹ ਉਹ ਮੁੰਡੇ ਨੇ ਕਾਲੇ ਸੰਘਿਆ, ਇਹਦੇ ਵਰਗਾ ਹੀ ਪਤਲਾ ਜਿਹਾ ਪੱਕੇ ਰੰਗ ਦਾ, ਜਿਹਨੇ ਇਹਦੀ ਕੱਲਾ ਵਿੱਚ ਹੋ ਜਾ ਕਰੇ, ਉਹ ਠੋਕੀ ਮੰਜੀ ਤੇ ਵੀ ਬਾਹਰ ਹੋ ਜਾਵੇ, ਉਹ ਕੱਲੇ ਨੇ ਇਹਨੂੰ ਇੱਕ ਰੇਟ ਦਿੱਤੀ ਆ। ਜਾਫੀ ਵੀ ਕੱਲਾ ਹੀ, ਇਹਦੇ ਕਰਕੇ ਹੰਦ- ਹਰਿਆ ਉੱਥੇ ਸੰਧੂ ਚੱਠੇ ਮੈਚ, ਅਹ ਸੰਧੂ ਚੱਠੇ ਵਾਲਿਆਂ ਕੋ।
ਉੱਥੇ ਕਾਲੇ ਸੰਘੇ ਹਨਾ।
ਹਾਂ
ਭਾਜੀ ਨੀਲੇ ਸਾਫੇ ਵਾਲਾ ਬਾਹਲੀ ਯਾਰ,
ਚੱਲ
ਹੈ ਇਹ ਉਹ ਬੰਦਾ
ਕੀ ਆ ਭਾਜੀ, ਮੈਂ ਤਾਂ ਫੇਰ
ਜਾ
ਇਹ ਸਾਲਾ ਹੁਣ ਉਹ ਵਿਚਾਰਾ ਖੇਡਦਾ ਵਾ।
ਇਹ ਨੀਲੇ ਸਾਫੇ ਵਾਲਾ ਬਾਹਲਾ ਜ਼ੋਰ ਲਵਾਉਂਦਾ
ਜਾ ਭਾਜੀ ਕੇ ਲਾਗੇ ਜਾ।
ਕਿਹੜਾ?
ਉਹ ਨੀਲੇ ਸਾਫੇ ਵਾਲਾ ਭਾਜੀ।
ਨੀਲੇ ਸਾਹਿਬ ਵਾਲਾ ਜ਼ਿਆਦਾ ਜ਼ੋਰ
ਹਾਂਜੀ
ਕਰ-
ਲਵਾਉਂਦਾ।
ਹਾਂਜੀ।
ਕਰਾਈਏ ਤੇਰਾ ਜ਼ੋਰ ਫੇਰ ਉਹਦੇ ਨਾਲ?
ਉਹਨਾਂ ਕਿਹਾ ਮੰਗਲ ਨਾ ਕਰਾਉਣਾ ਹਜੇ ਤੇ।
ਨਹੀਂ ਨਹੀਂ ਭਾਈ।
ਹਾਏ ਤਾਂ ਘੋਲਾ ਚੱਲਣਾ।
ਮੰਗਲਾ ਤਿਆਰ ਆ, ਪਾਣੀ ਪੂਣੀ ਪੀ ਲਾ, ਕੁਸ਼ਤੀ ਤੇਰੀ ਆ ਇਹਨਾਂ ਸਹਿਜ ਨੱਚੇਗਾ
ਪਾਣੀ ਪਾਣੀ ਪੀ ਲਾ ਅੱਜ। ਓ ਵੀ ਉਹ ਕਹਿੰਦਾ ਠੀਕ ਆ, ਕੋਈ ਚੱਕਰ ਨਹੀਂ।
ਐਰ ਹੋ ਜਾ ਅਮਨ ਸਾਈਡ ਤੇ।
ਰੈਫਰੀ ਅੱਜ ਤੇ ਕੁਸ਼ਤੀ ਪਹਿਲਾਂ ਹੱਥ ਮਿਲਾ ਕੇ ਚੰਗੀ ਤਰ੍ਹਾਂ।
ਕਿੰਨੇ ਰਾਉਂਡ ਲੱਗੇ ਨੇ? ਤਿੰਨ।
ਲੈ ਉਹ ਵੇਲਾ ਰਾਉਂਡ ਵੀ ਦੱਸਤੇ ਕਿੰਨੇ ਲੱਗਣੇ।
ਇੱਕ ਲੱਗਣਾ, ਇੱਕ ਲੱਗਣਾ, ਇੱਕ।
ਇੱਕ ਤਿੰਨ ਲੱਗਣਾ, ਇੱਕ ਭਾਜੀ ਕੋ ਪੁੱਛ ਲਾ।
ਆਵਾ ਸਕੂਲੇ ਵੀ ਜਾਣਾ ਸੀ।
ਆਹੋ, ਸਕੂਲੇ ਵੀ ਜਾਣਾ ਉਹਨਾਂ ਨੇ।
ਸਾਡਾ ਇੱਕ ਹੀ ਫਾਈਨਲ ਮੈਚ ਆ।
ਸਹੀ ਗੱਲ ਆ।
ਏ ਗੋ।
ਚੱਕ ਵੀ ਸਹਿਜ ਕਹਿੰਦੇ ਸਹਿਜ ਨੂੰ ਢਾਲਣਾ ਉਹਨੇ।
ਉਹ ਲੱਗ ਪੋ।
ਲਓ ਵੀ ਕੁਸ਼ਤੀ ਹੁਣ ਸਲਾਹ ਕਰ ਲੈਂਦੇ ਦੋਵੇਂ ਥੱਲੇ। ਬੰਨੇ ਹੋਰਾ ਕੋਟੀ ਨੂੰ। ਚਲੋ ਚਲੋ, ਉਹ ਕੋਟੀ ਬੰਨੇ ਹੋ ਜਾ।
ਓਏ ਓਏ, ਨਾ ਇੱਕ ਦੂਜੇ ਜ਼ੋਰ ਲੱਭਣ।
ਇੱਧਰ ਮੇਰੇ ਲਾਗੇ ਆ ਜਾ, ਮੇਰੇ ਲਾਗੇ, ਮੇਰੇ ਲਾਗੇ ਆ ਜਾ, ਤੇਰੇ ਵੱਜੂਗੀ ਫੇ। ਹਾਂ ਕਰਦੇ ਆ ਦਾਦੂ ਵੀ ਮਾਰੋ ਕੋਈ।
ਨਾ ਮਾਰੋ ਮਾਰੋ
ਆਉਂਦੇ ਹੀ ਨਹੀਂ ਕਹਿੰਦਾ।
ਚੱਲ ਚੱਲ ਤੂੰ ਪਲਟਾ ਦੇ ਫੇ, ਤੂੰ ਕਰਨ ਇਹਨੂੰ ਨਹੀਂ ਆਉਂਦੇ ਤਾਂ।
ਕਿੱਦਾਂ ਪਲਟਾਉਣਾ
ਚੱਲ ਚੱਲ ਚਲੋ ਸ਼ੁਰੂ ਹੋਵੋ ਸ਼ੁਰੂ।
ਇਹਦੀ? ਇਹ ਕਹਿੰਦਾ ਬਾਂਹ ਦੁਖਦੀ ਆ।
ਚੱਲ ਚੱਲ।
ਐ।
ਹਾਂ ਕੁਸ਼ਤੀ ਕਿਹੜੀ ਹੁੰਦੀ ਆ? ਲੈ ਮੰਗਲ ਨਹੀਂ ਲੱਗੇ ਹਜੇ ਗੋਡੇ,
ਚੱਲ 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 ਚੱਲ।
ਹੁਣ ਹੁਣ ਮੱਗ ਗਿਆ ਕੰਮ, ਮੱਗ ਗਿਆ, ਮੱਗ ਗਿਆ।
ਨਹੀਂ ਲੱਗੇ ਹਜੇ। ਨਹੀਂ ਪੈ ਜਾ ਏਦਾਂ ਹਿੱਲਣਾ ਨੀਗਾ। ਨਹੀਂ ਲੱਗੇ, ਉਹ ਨਹੀਂ ਲੱਗੇ।
ਨਹੀਂ ਲੱਗੇ, ਨਹੀਂ ਲੱਗੇ।
ਹਾਂ ਵੇ ਹਾਥ ਹੋਈ ਨਾ। ਚੱਲ ਬਹਿ ਉੱਤੇ, ਘੁਮਾ ਇਹਨੂੰ। ਵੇਖ ਲੈ ਪਤਾ ਇਹਨਾਂ ਨੂੰ ਸਾਰਾ ਵਾ, ਵੇਖ ਲਾ। ਚੱਲ ਚੱਲ ਚੱਲ
ਓਏ ਉਹਨੇ ਉੱਠਣਾ ਸਹਿਜ ਇੱਕ
ਘੁਮਾ ਘੁਮਾ ਉਹਨੂੰ, ਘੁਮਾ ਪਰ ਇਹਨੂੰ ਘੁਮਾ, ਪਲਟਾ ਦੇ ਮੋਢੇ ਲਵਾ।
ਆ ਮੋਢੇ ਨੂੰ ਇਦਾਂ ਪਾ ਹੱਥ ਓਏ। ਆ ਮੋਢੇ ਕੱਲੇ ਨੂੰ ਧੌਣ ਛੱਡ ਦੇ ਮੋਢੇ ਨੂੰ। ਹਾਂ, ਇਹ ਇੱਥੋਂ, ਹਾਂ ਹਾਂ, ਪਰਲਾ ਕੱਛ ਥਾਣੀ ਪਾ ਹੱਥ।
ਉੱਠ ਉੱਠ ਮੰਗਲ ਤੂੰ ਵੀ।
ਹਾਂ, ਇੱਥੋਂ ਆਪਦੇ ਹੱਥ ਫੜ ਲੈ ਇਦਾਂ।
ਲੱਤ ਕੋਲ ਆ ਉਹਦੀ ਫੜ।
ਏਦਾਂ ਨਹੀਂ, ਉਹਦੀ ਇੱਕ ਕੱਛ ਥਾਣੀ ਪਾ, ਇੱਕ ਗਾਲ ਇੱਥੋਂ ਤਾਈਂ ਪਾ ਧੌਣ ਤੋਂ।
ਕਿਹੜਾ ਹੁੰਦੇ
ਏਦਾਂ ਨਹੀਂ ਹੋਣਾ ਗਾ। ਦਵਾਈ ਆ ਫੇ।
ਚੱਲ ਦੁਬਾਰਾ ਹੋ ਜਾਓ ਖੜੇ। ਹੁਣ ਬੜੀ ਜਲਦੀ ਦਾ ਮਾਰਿਆ, ਕੀ ਗੱਲ ਆ?
ਹੁਣ ਬਾਅਦ ਚ ਉੱਤੇ ਨਾ ਬਹਿ ਜਾਣ।
ਕਈ ਬੜੇ ਆਉਂਦੇ ਆ।
ਚੱਲ ਚੱਲ ਚਲੋ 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 ਕਰ ਦੋ ਸ਼ੁਰੂ।
ਆ ਮੰਗਲਾ ਫੇਰ ਇੱਧਰ ਨੂੰ।
ਚੱਲ ਰੁਕ ਜਾ ਰੁਕ ਜਾ ਰੁਕ ਜਾ, ਚੱਲ ਚੱਲ ਸਹਿਜ।
ਇਹਨੂੰ ਇਹਨੂੰ
ਉਹ ਨਹੀਂ ਨਹੀਂ ਕਰਨ ਲੱਗਾ ਗੱਲ।
ਕ- ਛੱਡ ਦੇ ਛੱਡ ਦੇ ਹਿੰਦੇ ਛੱਡ ਦੇ। ਚੱਲ ਚੱਲ ਛੱਡ ਦੇ, ਇੱਕ ਮਿੰਟ ਰੁਕ ਜਾ, ਛੱਡ ਦੇ ਅਮਰਤ ਚੱਲ।
ਕਿੱਦਾਂ ਨਹੀਂ?
ਚਲੋ ਚਲੋ ਚਲੋ
ਹੋਰ ਉਹ ਪਹਿਲਾਂ ਕਰੋ ਸਹਿਜ ਦਾ।
ਚੱਲ ਚੱਲ।
ਉਹ ਬਾਹਾਂ ਨਹੀਂ ਚੱਲਦੀਆਂ।
ਐਦਾਂ ਹੀ ਤਕੜੇ ਹੋਣਾ ਵਾ ਮਾਮਾ ਤੁਸੀਂ। ਚੱਲ ਚੱਲ ਐਦਾਂ ਹੀ ਤਕੜੇ ਹੋਣਾ ਵਾ।
ਚੱਲ ਆ ਗਿਆ ਭਾਈ ਸੋਟੀ ਲੈ ਕੇ, ਨਹੀਂ ਤਾਂ ਹੋਵੇ।
ਓਏ ਆ ਗਏ ਹੁਣ। ਚੱਲ ਚੱਲ ਚੱਲ, ਭਾਜੀ ਵੱਲ ਨਹੀਂ ਵੇਖਣਾ, ਭਾਜੀ ਵੱਲ ਨਹੀਂ ਵੇਖਣਾ,
ਹਾਂ ਹਾਂ, ਏਦਾਂ ਉਹ ਜੀ ਲਾ ਡੰਡਾ ਜਰਾ ਏਦਾਂ ਤੂੰ
ਭਾਜੀ ਵੱਲ ਨਹੀਂ ਵੇਖਣਾ। ਨਹੀਂ ਨਹੀਂ ਭਾਜੀ ਵੱਲ ਨਹੀਂ ਵੇਖਣਾ ਕਿਸੇ ਨੇ ਵੀ। ਚੱਲ ਭਾਜੀ ਨੇ ਕੁਛ ਨਹੀਂ ਕਹਿਣਾ ਤੁਹਾਨੂੰ। ਚਲੋ
ਸਭ ਆ ਸਹਿ ਸੈੱਟ ਨਾ ਥੱਲੇ ਨੂੰ।
ਚੋਟੀ ਦੇ ਭਲਵਾਨ ਅੱਜ, ਚੋਟੀ ਦੇ।
ਸਹੀ ਆ, ਸਹੀ ਆ, ਸਹੀ ਆ। ਉੱਤੇ ਉੱਤੇ ਹੋ, ਬਹੁਤ ਵਧੀਆ।
ਬਸ ਬਸ ਸ਼ਾਬਾਸ਼।
ਓ ਲੱਗ ਗਏ। ਨਹੀਂ ਨਹੀਂ।
ਨਹੀਂ ਲੱਗੇ, ਨਹੀਂ ਲੱਗੇ, ਹਜੇ ਨਹੀਂ ਲੱਗੇ।
ਮੰਗਲਾ ਘੁੰਮ। ਕੋਈ ਨਹੀਂ ਕੋਈ ਨਹੀਂ।
Time over.
ਹਾਂ, ਚੱਲ ਚੱਲ ਚੱਲ।
ਚੱਲ ਵੱਜੇ ਨਾ ਇੱਕ ਦੂਜੇ ਦੇ ਮਾ- ਮਾਰੇ, ਸਹੀ ਆ।
ਹਾਂ ਹਾਂ, ਚੱਲ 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 ਚੱਲ।
ਸਹਿਜ ਵੀ ਕਿੱਦਾਂ ਕਰਦਾ। ਚੱਲ ਚੱਲ ਭਲਵਾਨਾ ਭਲਵਾਨ।
ਚੱਲ ਚੱਲ ਸਾਹਿਬ, ਬਹੁਤ ਵਧੀਆ। ਚੱਲ ਚੱਲ ਮੰਗਲਾ।
ਆਵੇ ਆਵੇ, ਦਾ ਹੀ ਆ, ਆ ਗਈ ਆ ਹੋਰ।
ਮੰਗਲਾ ਤੂੰ ਢਾਇਆ ਹੋਇਆ ਸਾਇਜ ਨੂੰ।
ਬਸ ਸਹੀ ਆ, ਸਹੀ ਆ, ਇਦਾਂ ਸਹੀ।
ਇੱਕ ਇੱਕ ਬਰਾਬਰ ਹੋਈ ਹੋਈ ਆ ਤੁਹਾਡੀ।
ਹਾਂ, ਦੇਖਣਾ ਦੋਵਾਂ ਚ। ਓਏ ਉਹ ਚ ਉਹ ਚ ਆ ਦੁਆਰ।
ਹੁਣ ਕਦੋਂ? ਚਲੋ ਚਲੋ ਚੱਲ ਮਾਰਦਾ ਸਹਿਜ, ਧੌਣ ਤੋਂ ਫੜ, ਧੌਣ ਤੋਂ, ਧੌਣ ਤੇ ਰੱਖ ਹੱਥ। ਤੂੰ ਵੀ ਰੱਖ ਇਹਦੀ ਧੌਣ ਤੇ ਹੱਥ ਮੰਗਲਾ। ਲੱਤਾਂ ਲੱਤ ਲਾ ਕੇ ਸੱਟ ਨਾ ਇਹਨੂੰ। ਆਵੇ ਆਵੇ, ਚੱਲ ਚੱਲ।
ਭਾਜੀ ਆ ਹਟਦਾ ਨੀ ਗਾ।
Set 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 set.
ਯਾਰ ਲੱਤਾਂ ਤੋੜਨੀਆਂ ਲੱਗ ਗਿਆ। ਕੀ ਆ?
ਉਹ ਸਹਿਜ ਸਾਹ ਨਹੀਂ ਰਨ ਦਿਆ ਹੁਣ।
ਯਾਰ ਰੇਡ ਪਾ, ਚੱਲ ਆਇਆ ਆਇਆ।
ਉਰੇ ਆਏ ਸੀ।
ਧੌਣ ਕਾਹਤੋਂ ਨਹੀਂ ਦਿਆ ਬੰਦਾ?
ਓਏ ਲਾ ਕੇ ਹੋ ਜਾ ਚੱਲ।
ਉਹ ਭਾਈ ਉਹ ਜੀ ਨਹੀਂ ਸੌਂਹ ਲੱਗੇ ਬਾਬੇ ਦੀ।
ਹੈਂ?
ਚੱਲ ਤੂੰ ਐਸੇ ਇੱਧਰ।
ਜ਼ੋਰ ਤੁਹਾਡਾ ਸਾਹ ਇਦਾਂ ਹੀ ਪੱਕਣਾ ਵਾ।
ਚੱਲ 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 ਚੱਲ। ਚੱਜ ਨਾਲ ਤੁਹਾਡੇ ਦੋਵਾਂ ਦੇ ਛਿੱਤਰ ਪੈਣੇ ਦੱਸਦਾ।
ਚੱਲ ਘੋਲ ਘੋਲ ਇਹਦੇ ਨਾਲ ਘੋਲ।
ਕੋਲ ਇਹਨੂੰ ਪਤਾ ਲੱਗੇ ਇਹਨੂੰ।
ਚੱਲ। ਉਹ ਵੇਖ ਉਹਨੂੰ ਗੱਡੀ ਜਲਦੀ ਢਾਇਆ ਭਾਜੀ ਇਹਨੇ। ਹੁਣ ਕਿੱਦਾਂ ਦਾ ਵੱਜਾ? ਚੱਲ ਚੱਲ ਇਹਨੂੰ ਢਾ ਸਹਿਜ, ਇਹਨੂੰ ਢਾ। ਚੱਲ ਚੱਲ
ਚੱਲ।
ਚੱਲ ਚੱਲ ਢਾ ਢਾ। ਧੌਣ ਤੇ ਹੱਥ ਰਖਾ, ਧੌਣ ਤੇ ਏਦਾਂ ਨਹੀਂ, ਧੌਣ ਤੇ ਹੱਥ ਰੱਖੋ ਇੱਕ ਦੂਜੇ ਦੇ।
ਉਹ ਜਾਣ ਕੇ ਮੰਗਲ ਉਹ ਢਾਤੀਆਂ ਦੇਖਿਆ।
ਚੱਲ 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 ਢਾ ਢਾ। ਹੋਵੇ ਹੋਵੇ, ਚੱਲ ਚੱਲ ਭਾਜੀ ਇੱਧਰ ਦੇਖ ਹੁਣ ਕਿੱਦਾਂ ਦਾ ਵੱਜਦੇ।
ਸਹੀ ਆ, ਸਹੀ ਆ।
ਚੱਲ ਚੱਲ
ਇਹ ਨੂਰ ਢੋਣਾ ਇਹਨੂੰ ਇੱਥੇ ਨਾ।
ਜਾਵੇ ਨਾ। ਚੱਲ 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 ਹੋਵੇ।
ਮੰਗਲਾ ਉੱਤੇ ਬੈਠਾ।
ਧੌਣ ਦੇ ਹੱਥ ਰੱਖੋ, ਏਦਾਂ ਥੋੜੀ ਢਾਹ ਹੋਣਾ। ਧੌਣ ਤੇ ਭਲਵਾਨ ਹੱਥ ਰਖਾਉਂਦੇ ਹੁੰਦੇ ਇੱਕ ਦੂਜੇ ਦੇ। ਹਾਂ ਚਲੋ ਚੱਲ ਚੱਲ
ਚੱਲ ਚੱਲ ਦਾਦੇ ਨੂੰ ਇਹ ਮੰਗਲਾ ਛੱਡੀ ਨਾ
ਚੱਲ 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 ਦਾ ਮਾਰ ਦਾ ਮਾਰ।
ਇਹਦਾ ਧੌਣ ਨਹੀਂ ਛੱਡਣੀ।
ਚੱਲ ਚੱਲ
ਨੂਰ ਨੂੰ ਮਜ਼ੇ ਜੇ ਨੂੰ ਲੈ ਦਾ ਉੱਤੇ ਨਜ਼ਾਰਾ।
ਚੱਲ ਚੱਲ ਸੈੱਟ ਸੈੱਟ ਦੂਜੀ ਲੱਤ ਲਾ ਕੇ। ਓ ਵੇ ਇੱਧਰ ਢਾਹ ਲਿਆ ਈ ਉਹ। ਹੁਣ ਕਿੱਦਾਂ ਦਾ ਵੱਜਾ? ਹੁਣ ਕਿੱਦਾਂ ਦਾ ਵੱਜਾ ਦੱਸ। ਭਾਜੀ ਕਹਿੰਦਾ ਸੀ ਦਾ ਨਹੀਂ ਆਉਂਦੇ, ਵੇਖ ਲੈ।
ਹੁਣ ਕਿੱਦਾਂ ਵੱਜਾ?
ਸਹੀ ਆ।
ਗਰਾਊਂਡ ਦੀ ਥਾਂ ਖਾ ਆ ਵੇਲੋ ਭਾਈ, ਇਦਾਂ ਦੀ ਗੱਲ
ਆ ਦੇ ਲੈ, ਦੋਵੇਂ ਕੰਨ ਫੜੋ,
ਭਾਈ ਨਹੀਂ, ਮੇਰੀ ਗੱਲ
ਆ, ਛਿੱਤਰ ਹੀ ਛਿੱਤਰ ਫੇਰੋ
ਕੰਨ ਫੜ,
ਸੁਣਿਓ, ਇਹ ਮੈਨੂੰ ਕਹਿੰਦਾ ਨਾ ਮੇਰੀ ਬਾਂਹ ਦੁਖਦੀ ਆ, ਮੈਂ ਕਿਹਾ ਚੱਲ ਠੀਕ ਆ।
ਹੀ ਇਹਨਾਂ ਦੇ ਬਾਅਦ।
ਇਹਨੇ ਮੈਨੂੰ ਬਾਅਦ ਚੋਂ ਕਿਹਾ ਇੱਕ ਵਾਰੀ ਤੂੰ
ਕੰਨ ਫੜ ਲਓ ਦੋਵੇਂ, ਕੰਨ ਫੜ,
ਹੁਣ ਦੋਵਾਂ ਦੇ ਭਾਈ ਰਾਜ ਖੁੱਲਣੇ ਆ।
ਢਾਲਾ, ਇੱਕ ਵਾਰੀ ਮੈਂ।
ਕੰਨ ਫੜ।
ਕੁਸ਼ਤੀ ਹੋ ਗਈ ਲੈ, ਭਲਵਾਨ ਕਹਿੰਦੇ ਮੈਚ ਕਰਕੇ ਦੋਵੇਂ
ਚੱਲ ਚੱਲ ਹੁਣ ਆਏ
ਕਰਨਾ ਮੈਚ।
ਚੱਜ ਨਾਲ ਕੋਲ ਲਾ।
ਓ ਯਾਰ, ਲਵਾ ਦੇ, ਫੇਕ ਹੀ ਆ ਭੈਣ।
ਆਏ ਏਦਾਂ ਨਹੀਂ ਰੱਖਣਾ, ਰੁਕ ਜਾ। ਜਿਹੜਾ ਹਾਰ ਗਿਆ ਨਾ, ਦੋ ਠੰਡੇ ਦੀਆਂ ਬੋਤਲਾਂ ਲੈ ਕੇ ਆਊ।
ਆਹੋ,
ਚਲੋ ਚਲੋ, ਹੁਣ ਕਿਉਂ
ਓ ਯਾਰ।
ਚੱਲ ਕੁਛ ਨਹੀਂ ਹੁੰਦਾ ਕਿ
ਭਾਈ ਘਰ ਦੇ ਨੇ ਗਰਾਊਂਡ ਹੀ ਨਹੀਂ ਵੜਨ ਦੇਣਾ।
ਨਾ ਵਾੜਨਾ,
ਚਲੋ ਕੋਈ ਤੇ ਫੇਰ ਤੂੰ ਹਾਰਨਾ ਕਾ ਤੂੰ?
ਤੂੰ ਜਿੱਤ।
ਜ਼ੋਰ ਲਾਓ ਆਪਦਾ, ਕਾਹਤੋਂ ਗਰਾਊਂਡ 'ਚ ਆ ਕੇ ਨਹੀਂ ਇਦਾਂ ਦਾ ਕੰਮ ਕਰੀਦਾ ਹੁੰਦਾ। ਤੂੰ ਜਿੱਤ ਜਾ, ਉਹ ਜਿੱਤ ਜਾ, ਬਾਹਰ ਜਾ ਕੇ ਵੀ ਤੁਸੀਂ ਆਹ ਗੱਲਾਂ ਸਿੱਖਣੀਆਂ, ਵੇਖ ਲਓ।
ਹੁਣ ਸਹੀ ਆ।
ਬਸ
ਕਿੰਨਾ ਜ਼ੋਰ ਲੈ, ਕਿੰਨੇ ਮਿੰਟ ਚ ਐ ਕਰਤਾ ਹੁਣ ਦੱਸ। ਕੀ?
ਭਾਜੀ, ਜਾਣ ਕੇ ਜਾਣ।